ਫਗਵਾੜਾ ਦੇ ਕੋੜਿਆ ਮਹੱਲੇ ਵਿਖੇ ਇੱਕ ਘਰ ਵਿੱਚ ਲੱਗੀ ਭਿਆਨਕ ਅੱਗ ਫਾਇਰ ਅਪਗ੍ਰੇਡ ਦੀ ਟੀਮ ਨੇ ਮੌਕੇ ਤੇ ਪਹੁੰਚ ਕੇ ਅੱਗ ਤੇ ਪਾਇਆ ਕਾਬੂ ਐਨਡੀ ਟੀਵੀ ਪੰਜਾਬ న్యూਸ ਲਈ ਫਗਵਾੜਾ ਤੋਂ ਯਾਸ਼ਰਮਾ ਦੇ ਨਾਲ ਪੁਨੀਤ ਦੀ ਰਿਪੋਰਟ ਆ ਜਿਹੜੀਆਂ ਉੱਪਰ ਹਨ ਬੱਤੇ ਪਰ ਵੇਲਾ ਬੁਲਾਈ ਹੈ ਇਹ ਚੀਜ਼ਾਂ ਜਲਦੀ ਚੱਲਦੀਆਂ ਹਨ 카메라 돌아야 살아 요건 ਜਿਆਨ ਦੋ ਸਪੰਦੂ ਦੋ ਜੁਗਿਆ ਪੂਰਾ ਫੈਦਾ ਹੋ ਉਹ ਪਤਾ ਨਹੀਂ ਗਿਆ ਵੀ ਕਿੰਨਾ ਲੋਗੇ ਪਤਾ ਨਹੀਂ ਕਿੰਨੇ ਜਾਨੇ ਜਾਣਗੇ ਜਦੋਂ ਅੱਗ ਚੜ੍ਹ ਗਈ ਐਵੇਂ ਜਦੋਂ ਇੱਕ ਫੋਨ ਤੇ ਹੀ ਆ ਗਿਆ ਤੇਰਾ ਪ੍ਰੋਫਾਈਲ ਜੋ ਹੈ ਜੀ ਆ ਬਣਨ ਨਿਸ਼ਟਾ ਤੇ ਕੈਰੀਅਰ ਦੀ ਕੀ ਨਾਂ ਜੀ ਆਪਣਾ ਮੇਰਾ ਨਾਂ ਪੁਜਤਾ ਸਿੰਘ ਹੈ ਜੀ ਹਾਂ ਪੁਜਤਾ ਸਿੰਘ ਜੀ ਕੋੜਿਆ ਮਹੱਲੇ ਚ ਅੱਗ ਲੱਗੀ ਆ ਸਾਨੂੰ 9:40 ਮਿੰਟ ਤੇ ਫਾਇਰ ਬ੍ਰਿਡ ਦਫ਼ਤਰ ਪਹੁੰਚਿਆ ਆਇਆ ਸੀਗਾ ਜੀ ਕੋੜਿਆ ਮਹੱਲੇ ਇੱਕ ਮਕਾਨ ਵਿੱਚ ਅੱਗ ਲੱਗ ਗਈ ਆ ਅਸੀਂ ਤੁਰੰਤ ਫਾਇਰਟ੍ਰੈਂਡ ਲੈ ਕੇ ਮੌਕੇ ਤੇ ਪਹੁੰਚੇ। ਪੁਰਾਣੇ ਮਕਾਨ ਵਿੱਚ ਛਾਤ ਉੱਪਰ ਕਾਫੂਸ ਨੂੰ ਅੱਗ ਲੱਗੀ ਹੋਈ ਸੀ। ਮੌਕੇ ਤੇ ਆ ਕੇ ਅੱਗ ਤੇ ਕਾਬੂ ਪਾਇਆ। ਫਾਇਰ ਦੀ ਗੱਡੀ ਗੱਡੀਆਂ ਕਿੰਨੀਆਂ ਲੱਗੀਆਂ? ਇੱਕੋ ਗੱਡੀ ਲੱਗੀ ਆ ਜੀ। ਕਾਬੂ ਪੈ ਗਿਆ ਜੀ ਅੱਗ ਤੇ? ਹਾਂਜੀ ਆਪ ਹੁਣ ਪੂਰੀ ਕੰਟਰੋਲ। ਤੇ ਕੋਈ ਰਾਹ ਦੇ ਵਿੱਚ ਜਿੱਦਾਂ ਮਗੀ ਕੋਈ ਪਰੇਸ਼ਾਨੀ ਤਾਂ ਨਹੀਂ ਆਈ ਗੱਡੀ ਲਿਆਂ ਨੂੰ? ਕਾਫੀ ਆਉਂਦੀ ਆ ਜੀ ਰਸਤੇ ਬੜੇ ਭੀੜੇ ਆ। ਕੀ ਅਪੀਲ ਕਰਨੀ ਚਾਹੁੰਦੇ ਨੇ ਲੋਕਾਂ ਨੂੰ? ਲੋਕਾਂ ਨੂੰ ਅਸੀਂ ਇਹ ਜਗ੍ਹਾ ਨਹੀਂ ਚਾਹੁੰਦੇ ਆ ਜੀ ਥੋੜਾ ਰਸਤਾ ਛੱਡ ਕੇ। ਜਿਹੜੇ ਆਪਣੇ ਵਹੀਕਲ ਆ ਖੜੇ ਕੀਤੇ ਜਾਣ ਤਾਂ ਜੋ ਐਮਰਜੈਂਸੀ ਗੱਡੀਆਂ ਨੂੰ ਲੱਗਣ ਵਿੱਚ ਕੋਈ ਮੁਸ਼ਕਲ ਨਾ ਆਵੇ। ਨੁਕਸਾਨ ਬਸ ਉੱਪਰ ਹੀ ਹੋਇਆ ਜੀ ਇਹਦਾ ਕਾਫੂ ਦਾ ਹੀ ਹੋਇਆ। ਹਾਂਜੀ ਹੋਰ ਕੋਈ ਜ਼ਿਆਦਾ ਨੁਕਸਾਨ ਨਹੀਂ। ਕਿਸ ਨਾਮ ਦੇ ਨਾਮ ਵਗੈਰਾ ਕੋਈ ਪਤਾ? ਕੋਈ ਨਾਮ ਵਗੈਰਾ ਹੈ ਜਿਹਨਾਂ ਜਿਨ੍ਹਾਂ ਦੇ ਘਰ ਅੱਗ ਲੱਗੀ ਹੈ? ਵਿਕਾਸ ਸ਼ਰਮਾ। ਵਿਕਾਸ ਸ਼ਰਮਾ ਜੀ। ਫੋਨ ਤੁਹਾਡਾ ਵਿਕਾਸ ਬਿਕਾਸ ਸ਼ਰਮਾ ਦਾ ਆ ਜੀ। ਹਾਂਜੀ ਵਿਕਾਸ ਸ਼ਰਮਾ ਨੂੰ ਫੋਨ ਕਰਦੇ ਹਾਂ। 88